ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਖੜ੍ਹੇ ਹਾਂ ਲੁਧਿਆਣੇ। ਕਾਸਮੈਟਿਕ ਦਾ ਸਮਾਨ ਦਿਖਾਉਣੇ ਅੱਜ ਤੁਹਾਨੂੰ ਹੋਰ ਬਹੁਤ ਜ਼ਿਆਦਾ ਘੱਟ ਰੇਟਾਂ 'ਤੇ।
ਚੈੱਕ ਕਰੋ, ਤੀਹ ਰੁਪਏ ਦਾ ਨੇਹਾ ਮਹਿੰਦੀ ਦਾ ਡੱਬਾ
ਮੈਂ ਕਿੰਨੇ ਦੀ ਹੈ ਇਹ?
ਔਰ ਸਾਈਜ਼ ਵੱਡਾ, ਤੇ ਬਾਜ਼ਾਰ ਤੁਸੀਂ ਇੱਕ ਸੌ ਵੀਹ ਦਾ ਸੇਲ ਕਰਨਾ।
ਵੈਸੇ ਇੱਕ ਸੌ ਵੀਹ ਦਾ।
ਹਾਂ, ਕਿਉਂਕਿ ਬਾਰਾਂ ਪੀਸ ਆ, ਦਸ ਦਸ ਰੁਪਏ ਪੀਸ ਸੇਲ ਹੁੰਦਾ। ਤੀਹ ਰੁਪਏ ਦਾ ਲੈ ਕੇ ਤੁਹਾਡਾ ਇੱਕ ਸੌ ਵੀਹ ਰੁਪਏ ਦਾ ਸੇਲ ਹੋਣਾ।
ਓਕੇ ਬਾਈ। ਓਕੇ ਬਾਈ।
ਤੁਹਾਨੂੰ ਸੌਦੇ ਇੱਦਾਂ ਦੇ ਦੇ ਦਾਂਗਾ, ਫੁੱਲ ਕਮਾਈ ਕਰੋਗੇ।
ਓਕੇ।
ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ ਦੁਕਾਨ ਤੇ ਰਸ਼ ਕਿੰਨਾ।
ਤੇ ਤੁਹਾਨੂੰ ਜਾਲੀ ਮੋੜਨੀ ਆ ਇੱਧਰੋਂ ਫੜਾ।
ਉਹ ਵਾਲਾ ਡੱਬੇ ਵਾਲਾ ਦੇ ਦਿਓ। ਵੈਕਸ ਹੀਟਰ ਕਿੰਨੇ ਦਾ ਪੈਣਾ? ਇੱਕ ਸੌ ਪਚਾਨਵੇਂ ਰੁਪਏ ਦਾ।
ਓਕੇ ਬਾਈ।
ਸ਼ਾਮੀ ਇਹ ਦੇਖੋ, ਆ ਫੋਰ ਇਨ ਵਨ ਲਿਪਸਟਿਕ ਆਈ ਆਪਣੇ ਕੋ, ਫੋਰ ਇਨ ਵਨ ਲਿਪਸਟਿਕ ਆਈ ਆਪਣੇ ਕੋ। ਐਮ ਆਰ ਪੀ ਚੈੱਕ ਕਰੋ ਕਿੰਨੇ ਦੀ ਹੈ, ਇੱਕ ਸੌ ਅੱਸੀ ਰੁਪਏ ਐਮ ਆਰ ਪੀ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਚਾਲੀ ਰੁਪਏ ਦਾ।
ਓਕੇ ਭਰਾ।
ਔਰ ਫੋਰ ਇਨ ਵਨ ਲਿਪਸਟਿਕ ਹੈ, ਰੂਹ ਤੁਹਾਡੀ ਖੁਸ਼ ਕਰ ਦਾਂਗਾ ਮੈਂ। ਇਹ ਦੇਖੋ, ਇੱਕ ਤਾਂ ਹੁੰਦੀ ਹੈ ਐਂ ਕਰਕੇ ਪੈਨਸਲ ਟਾਈਪ, ਇਹ ਚੂੜੀ ਹੈ ਸਾਰਿਆਂ ਦੀ।
ਹਾਂਜੀ। ਓਕੇ ਬਾਈ।
ਇਹ ਦੇਖੋ, ਸਾਰੀ ਚੂੜੀ ਲੱਗੀ ਹੋਈ ਹੈ।
ਅੱਗੇ ਤੋਂ ਅੱਗੇ।
ਹਾਂ, ਅੱਗੇ ਤੋਂ ਅੱਗੇ ਇਹ ਸਾਰੀ ਚੂੜੀ ਹੈ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਚਾਲੀ ਰੁਪਏ ਦਾ।
ਪੈਸੇ ਕਿੰਨੇ ਦਾ?
ਬਾਜ਼ਾਰੋਂ ਤੁਸੀਂ ਡੇਢ ਸੌ ਦਾ ਲੈਣਾ, ਇੱਕ ਸੌ ਅੱਸੀ ਰੁਪਏ ਐਮ ਆਰ ਪੀ ਹੈ।
ਓਕੇ ਬਾਈ।
ਇੱਕ ਸੌ ਅੱਸੀ ਵਾਲਾ ਪੀਸ ਚਾਲੀ ਰੁਪਏ ਦਾ, ਸਹੀ ਹੈ।
ਓਕੇ ਭਰਾ, ਹਾਂ ਹਾਂ।
ਇਹ ਦੇਖੋ, ਐਂਗੇਜ ਡੀਓ ਹੈ, ਕਿੰਨੇ ਦਾ ਪੈਣਾ? ਅੱਸੀ ਰੁਪਏ ਦਾ।
ਸਿੰਗਲ ਪੀਸ ਦੋਗੇ ਨਹੀਂ?
ਹਾਂ, ਲੈ ਜਾਓ, ਲੈ ਜਾਓ। ਦੁਕਾਨ ਤੇ ਆ ਕੇ ਫੋਨ ਨਾ ਕਰੋ ਪਲੀਜ਼, ਸਿੰਗਲ ਪੀਸ ਲਈ ਫੋਨ ਨਾ ਕਰੋ, ਕਿਉਂਕਿ ਆਪਾਂ ਕਮਲੇ ਹੋ ਜਾਂਦੇ ਆ, ਫੋਨ ਐਨੇ ਆਉਂਦੇ ਆ।
ਹਾਂ।
ਦੁਕਾਨ ਤੇ ਆ ਕੇ ਜਿੰਨਾ ਮਰਜ਼ੀ ਮਾਲ ਲੈ ਜਾਓ। ਆ ਪਾਰਕ ਐਵਨਿਊ ਦੀ ਸ਼ੇਵਿੰਗ ਫੋਮ ਹੈ, ਸੱਤਰ ਰੁਪਏ ਦੀ ਸਿਰਫ, ਉੱਦਾਂ ਚਾਰ ਸੌ ਰੁਪਏ ਦੀ।
ਹਾਂਜੀ। ਪੈਸੇ ਕਿੰਨੇ ਦੀ ਆ?
ਆਓ ਤੁਹਾਨੂੰ ਆਕਸੀ ਬਲੀਚ ਹੈ ਸੌ ਰੁਪਏ ਦੀ, ਆਕਸੀ ਬਲੀਚ ਸੌ ਰੁਪਏ ਆ।
ਓਕੇ।
ਟ੍ਰਿਮਰ ਲੱਗੇ ਆ,
ਹਾਂ ਬਾਈ।
ਮਾਲ ਸਾਰਾ ਖਿਲ ਰਿਹਾ ਪਿਆ ਤਾਂ ਕਰਕੇ। ਇਹ ਦੇਖੋ, ਇਹ ਜਿੰਮੀ ਦਾ ਟ੍ਰਿਮਰ ਥ੍ਰੈਡਿੰਗ ਢਾਈ ਸੌ ਰੁਪਏ।
ਓਕੇ ਬਾਈ।
ਇਹ ਦੇਖੋ, ਇਹ ਲਿਲੀ ਕੌਮ ਹੈਗੀ ਹੈ,
ਹਾਂਜੀ।
ਇਹ ਹੈਗੀ ਕਟਿੰਗ ਕੌਮ, ਇੱਕ ਸਾਈਡ ਬਰੀਕ ਹੁੰਦੀ, ਇੱਕ ਸਾਈਡ ਚੌੜੀ। ਕਿੰਨੇ ਦੀ ਪੈਂਦੀ? ਸਾਢੇ ਤਿੰਨ ਰੁਪਏ ਦੀ, ਸਾਢੇ ਤਿੰਨ ਰੁਪਏ ਪੈਂਦੀ, ਜਿੰਨੇ ਵੀ ਮਰਜ਼ੀ ਸੇਲ ਕਰੋ।
ਓਕੇ ਬਾਈ।
ਇਹ ਦੇਖੋ ਗੱਭਰੂ ਵੈਕਸ, ਗੱਭਰੂ ਵੈਕਸ ਤੁਹਾਨੂੰ ਕਿੰਨੇ ਦੀ ਪੈਣੀ ਹੈ? ਦੇਖੋ, ਤਿੰਨ ਸੌ ਰੁਪਏ ਐਮ ਆਰ ਪੀ ਹੈ, ਅੱਸੀ ਰੁਪਏ।
ਹਾਂਜੀ। ਓਕੇ ਬਾਈ।
ਠੀਕ ਹੋ ਗਿਆ। ਇਹ ਡੈਨਵਰ ਇੱਕ ਸੌ ਪੱਚੀ ਰੁਪਏ। ਆਹ ਦੇਖੋ, ਐਪਲ ਆ ਗਈ ਦੋ ਸੌ ਪੰਤਾਲੀ ਰੁਪਏ।
ਓਕੇ।
ਠੀਕ ਹੋ ਗਿਆ।
ਇਹ ਕਾਹਦੇ ਵਾਲੀ, ਉਹ ਧਾਗੇ ਵਾਲੀ ਮਸ਼ੀਨ ਆ?
ਇਹ ਹਾਂ, ਥ੍ਰੈਡਿੰਗ ਹੁੰਦੀ ਹੈ।
Okay okay.
ਆ ਵੱਡਾ ਟ੍ਰਿਮਰ ਆ ਗਿਆ, ਕਿੰਨੇ ਦਾ ਪੈਣਾ? ਇਹ ਵਾਲੇ ਜਿੰਮੀ ਦੇ ਟ੍ਰਿਮਰ ਸਾਢੇ ਚਾਰ ਸੌ ਰੁਪਏ ਤੋਂ ਸਟਾਰਟ ਹੈ, ਸਾਰਿਆਂ ਦੇ ਮਾਡਲਾਂ ਦੇ ਅਲੱਗ-ਅਲੱਗ ਰੇਟ ਹੈ।
ਭਾ ਵੈਸੇ ਤਾਂ ਮਹਿੰਗੇ ਕਾਫੀ ਨੇ।
ਹਾਂ, ਬਾਜ਼ਾਰੋਂ ਲਓਗੇ ਤਿੰਨ ਹਜ਼ਾਰ ਦਾ ਪੀਸ।